ਵਰਨਾ ਥਾਂ ਨਹੀਂ ਲੈ ਸਕਦੇ। ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਜਾ ਕੇ ਕੋਈ ਸਰਕਾਰੀ ਨੌਕਰੀ ਨਹੀਂ ਲੈ ਸਕਦੇ। ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਜਾ ਕੇ ਵੋਟਰ ਨਹੀਂ ਬਣ ਸਕਦੇ। ਇਸ ਤੋਂ ਪਹਿਲਾਂ ਨਾਲ ਬਾਅਦ 'ਚ ਰਾਜਸਥਾਨ ਨੇ ਕਾਨੂੰਨ ਬਣਾਇਆ, ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਗੁਜਰਾਤ ਨੇ ਲਾਅ ਬਣਾਤਾ, ਕੋਈ ਗੈਰ ਗੁਜਰਾਤੀ ਸਾਡੇ ਪੰਜ- ਅਹ ਇੱਥੇ ਬਿਨਾਂ ਸ਼ਰਤਾਂ ਪੂਰੀਆਂ ਸ਼ਰਤਾਂ ਪੂਰੀਆਂ ਕਰਕੇ ਤਾਂ ਜਾ ਸਕਦੇ, ਇੰਡਸਟਰੀ ਵੀ ਲੱਗ ਸਕਦੀ ਹੈ। ਗੁਜਰਾਤ ਨੇ ਤਾਂ ਇੱਕ ਕਦਮ ਹੋਰ ਅੱਗੇ ਗਏ। ਕੱਛ ਦੇ ਇਲਾਕੇ ਵਿੱਚ ਜਿਹੜੇ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਨੇ ਪੰਜਾਬੀਆਂ ਨੂੰ ਸੱਦਾ ਦੇ ਕੇ ਕਈ ਹਜ਼ਾਰ ਏਕੜ ਵਿੱਚ ਵਸਾਇਆ ਸੀਗਾ, ਜੰਗਲ ਆਬਾਦ ਕੀਤੇ, ਉਹਨਾਂ ਨੂੰ ਵਸਾਇਆ ਸੀਗਾ। ਆ ਬੀਜੇਪੀ ਦੀ ਸਰਕਾਰ ਨੇ ਅੱਜ ਤੋਂ ਮੇਰੇ ਖਿਆਲ ਛੇ ਸੱਤ ਸਾਲ ਪਹਿਲਾਂ ਉਹਨਾਂ ਦੀ ਸਾਰੀ ਮਲਕੀਅਤ ਕੈਂਸਲ ਕਰ ਦਿੱਤੀ, ਰੱਦ ਕਰਤੀ। ਹਜ਼ਾਰਾਂ ਸਿੱਖ ਕਿਸਾਨਾਂ ਨੂੰ ਉਹ ਉੱਥੋਂ ਅ, ਬੇਘਰ ਕਰ ਦਿੱਤਾ ਗੁਜਰਾਤ ਚੋਂ। ਅੱਜ ਉਹਨਾਂ ਦਾ case Supreme Court of India ਵਿੱਚ ਲਟਕ ਰਿਹਾ ਵਾ। ਉਸ ਅ, ਫਿਰ ਇਸ ਦੇ ਨਾਲ ਨਾਲ ਹੁਣ ਲੇਟੈਸਟ ਬੀਜੇਪੀ ਦੀ ਉੱਤਰਾਖੰਡ ਸਰਕਾਰ ਨੇ ਲਾਅ ਬਣਾਇਆ ਹੁ- ਹੁਣੇ ਹੀ ਦੋ ਹਜ਼ਾਰ ਪੱਚੀ ਚ, ਔਰ ਬੜੇ ਫਖਰ ਨਾਲ ਕਹਿ ਰਹੀ ਬੀਜੇਪੀ ਸਰਕਾਰ ਕਿ ਅੱਜ ਤੋਂ ਬਾਅਦ ਉੱਤਰਾਖੰਡ ਵਿੱਚ ਵੀ ਕੋਈ ਗੈਰ ਉੱਤਰਾਖੰਡੀ ਨਾ ਸਰਕਾਰੀ ਨੌਕਰੀ ਲੈ ਸਕੇਗਾ, ਨਾ ਜ਼ਮੀਨ ਲੈ ਸਕੇਗਾ ਤੇ ਨਾ ਇੱਥੇ ਵੋਟਰ ਬਣ ਸਕੇਗਾ। ਅੱਛਾ, ਮੈਨੂੰ ਪੰਜਾਬ ਤੇ ਅਫਸੋਸ, ਤਰਸ ਤੇ ਰੰਜ ਆਉਂਦਾ ਕਿ ਯਾਰ ਆਪਾਂ ਏਡੇ ਨਿਹੱਥੇ ਆ ਕਿ ਸਾਡੀ ਵਿਧਾਨ ਸਭਾ ਇੱਕ ਸੌ ਸਤਾਰਾਂ ਮੈਂਬਰ ਦੀ ਇਹੀ ਗੱਲ ਨਹੀਂ ਸਮਝ ਪਾ ਰਹੀ ਕਿ ਸਾਨੂੰ ਵੀ ਲਾਅ ਚਾਹੀਦਾ ਵਾ ਜਿਹਦੇ ਨਾਲ ਅਸੀਂ ਗੈਰ ਪੰਜਾਬੀਆਂ ਨੂੰ ਪੰਜਾਬ ਦੀ ਜਿਹੜੀ ਇਹ ਐਡੇ ਵੱਡੇ ਪੱਧਰ ਦੇ ਉੱਤੇ ਇੱਕ ਆਬਾਦੀ ਦਾ ਸੰਤੁਲਨ ਵਿਗੜ ਰਿਹਾ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਡੈਮੋਗ੍ਰਾਫਿਕ ਸਿਚੁਏਸ਼ਨ ਇੰਬੈਲੈਂਸ ਹੋ ਰਹੀ ਆ। ਸਾਡੇ ਅ, ਪੰਜਾਬ ਦੇ ਵਿੱਚ ਏਡੀ ਵੱਡੀ ਤਾਦਾਦ ਦੇ ਉੱਤੇ ਗੈਰ ਪੰਜਾਬੀ ਆ ਗਏ ਨੇ, ਲੁਧਿਆਣਾ ਸ਼ਹਿਰ ਦੇ ਇਰਦ ਗਿਰਦ, ਅੰਮ੍ਰਿਤਸਰ, ਜਲੰਧਰ ਦੇ ਇਰਦ ਗਿਰਦ, ਪਿੰਡਾਂ ਤੱਕ, ਔਰ ਬਿਨਾਂ ਕਿਸੇ ਰੋਕ ਟੋਕ ਤੋਂ, ਬਿਨਾਂ ਕਿਸੇ ਕਾਨੂੰਨ ਤੋਂ, ਕੋਈ ਪਤਾ ਨਹੀਂ ਆਣ ਕੇ ਕੌਣ ਕਿੱਥੇ ਵਸ ਗਿਆ। ਔਰ ਇਦਾਂ ਦੇ ਪਤਾ ਨਹੀਂ ਕਿੰਨੇ ਹੋਰ ਬੱਚੇ ਮਾਰੇ ਹੋਣਗੇ। ਮੇਰੇ ਹਲਕੇ ਦੇ ਵਿੱਚ ਖਾਨਪੁਰ ਪਿੰਡ ਆ ਔਰ ਉੱਥੋਂ ਦਾ ਸਾਡਾ ਇੱਕ ਅ, ਗੁਰਮੇਜ ਸਿੰਘ ਕਿਸਾਨ, ਉਹਨੂੰ ਉਹਨੇ ਪ੍ਰ- ਪ੍ਰਵਾਸੀ ਇੱਕ ਨਾਲ ਆਪਣੇ ਰੱਖਿਆ ਸੀ ਮਜ਼ਦੂਰ ਹੈਲਪਰ। ਉਹਨੇ ਇੱਕ ਦਿਨ ਸ਼ਾਇਦ ਦਾਰੂ ਪੀਤੀ ਜਾਂ ਕੀ ਕੀਤਾ, ਉਹਦੇ ਸਿਰ ਵਿੱਚ ਰੋਡਸ ਮਾਰ ਕੇ ਉਹਦਾ ਕਤਲ ਕਰਤਾ ਔਰ ਉਹ ਨੇਪਾਲ ਦੇ ਬਾਰਡਰ ਤੋਂ ਜਾ ਕੇ ਫੜਿਆ ਗਿਆ। ਨੇਪਾਲ ਦੇ ਬਾਰਡਰ ਤੋਂ ਜਾ ਕੇ ਉਹਦਾ ਪਿੰਡ ਸੀਗਾ, ਯੂਪੀ ਜਾਂ ਬਿਹਾਰ ਦੇ ਵਿੱਚ ਕਿਤੇ, ਬਿਲਕੁਲ ਨੇਪਾਲ ਦੇ ਬਾਰਡਰ ਦੇ ਉੱਤੇ। ਅੱਛਾ, ਉਹ ਤਾਂ ਤਾਂ ਫੜਿਆ ਗਿਆ ਕਿਉਂਕਿ ਗੁਰਮੇਜ ਸਿੰਘ ਦਾ ਫੋਨ ਲਾਲਚ ਵਿੱਚ ਲੈ ਗਿਆ, ਉਹ ਫੋਨ ਤੋਂ ਟਰੈਕ ਹੋ ਗਿਆ। ਪਤਾ ਨਹੀਂ ਕਿੰਨਾ ਕ੍ਰਾਈਮ ਅਨਡਿਟੈਕਟਡ ਜਾ ਰਿਹਾ ਵਾ, ਕਿੰਨੇ ਗੈਰ ਪੰਜਾਬੀ ਜਿਨ੍ਹਾਂ ਦਾ ਕੋਈ ਇੱਥੇ ਰਿਕਾਰਡ ਹੀ ਨਹੀਂਗਾ। ਘੱਟੋ ਘੱਟ ਅਸੀਂ ਲਾਅ ਬਣਾਵਾਂਗੇ, ਕੋਈ ਅਪਲਾਈ ਕਰੇਗਾ, ਕੋਈ ਜ਼ਮੀਨ ਲੈਣ ਵਾਸਤੇ ਅਪਲਾਈ ਕਰੇਗਾ, ਕੋਈ ਇੰਡਸਟਰੀ ਲੈਣ ਵਾਸਤੇ ਅਪਲਾਈ ਕਰੇਗਾ, ਉਹਦਾ ਰਿਕਾਰਡ ਹੋਊਗਾ, ਉਹਦਾ ਆਧਾਰ ਕਾਰਡ ਲੱਗੇਗਾ, ਉਹਦੀ ਵੈਰੀਫਿਕੇਸ਼ਨ ਹੋਊਗੀ, ਸਾਨੂੰ ਪਤਾ ਵਾ ਕਿ ਫਲਾਨਾ ਅ, ਜਿਹੜਾ ਹੈਗਾ ਗੈਰ ਪੰਜਾਬੀ ਫਲਾਨੇ ਕਿੰਨੇ ਰੋਪੜ 'ਚ ਰਹਿ ਰਹੇ ਨੇ, ਕਿੰਨੇ ਨਵਾਂ ਸ਼ਹਿਰ 'ਚ ਰਹਿ ਰਹੇ ਨੇ, ਕਿੰਨੇ ਬਠਿੰਡੇ ਚਲੇ ਗਏ ਨੇ। ਕੋਈ ਰਿਕਾਰਡ ਨਹੀਂਗਾ। ਔਰ ਮੈਂ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਪੀਕਰ ਕੁਲਤਾਰ ਸੰਧਵਾਂ ਨੂੰ ਰਿਪੀਟਡਲੀ, ਇੱਕ ਵਾਰ ਨਹੀਂ ਕਿ ਮੈਂ ਦੋ ਹਜ਼ਾਰ ਤੇਈ 'ਚ ਬਿੱਲ ਦਿੱਤਾ ਤੇ ਮੈਂ ਮੁੜ ਕੇ ਹਟ ਗਿਆ, ਰਿਪੀਟਡਲੀ ਚਿੱਠੀਆਂ ਲਿਖੀਆਂ। ਸਪੀਕਰ ਦੇ ਚਿੱਠੀਆਂ ਦੇ ਜਵਾਬ ਇਹ ਆਏ ਨੇ ਕਿ ਤੁਹਾਡਾ ਕਾਨੂੰਨ, ਤੁਹਾਡਾ ਬਿੱਲ, ਪ੍ਰਾਈਵੇਟ ਮੈਂਬਰ ਬਿੱਲ ਅਸੀਂ ਫਾਰਵਰਡ ਕਰਤਾ ਰੀਹੈਬਿਲਿਟੇਸ਼ਨ ਤੇ ਡਿਜ਼ਾਸਟਰ ਮੈਨੇਜਮੈਂਟ ਡਿਪਾਰਟਮੈਂਟ। ਉਹਦਾ ਕੀ ਸਰੋਕਾਰ ਹੈ ਜੀ ਉਹਦੇ ਨਾਲ? ਅਖੇ ਅਸੀਂ ਦੇ ਦਿੱਤਾ ਰੈਵਨਿਊ ਡਿਪਾਰਟਮੈਂਟ ਨੂੰ। ਇਹਦਾ ਇਹਦੀ ਫਾਈਨੈਂਸ਼ੀਅਲ ਇੰਪਲੀਕੇਸ਼ਨ ਕੀ ਆਵੇਗੀ, ਉਹ ਅਸੈਸ ਕਰਾਉਣਾ। ਜਾਣ ਬੁੱਝ ਕੇ ਬਹਾਨੇ ਸਾਜ਼ੀ।